ਸਾਰੇ ਹੀ ਵਿਦਿਆਰਥੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਜੀ ਸਭ ਦਾ ਤੁਹਾਡੇ ਆਪਣੇ YouTube channel Punjab Wisdom ਦੇ ਉੱਪਰ। ਅੱਜ ਦੀ ਵੀਡੀਓ ਰਾਹੀਂ ਆਪਾਂ ਜੀ ਪੰਜਾਬ ਦਾ ਕਰੰਟ ਜੀਕੇ ਦਾ ਟੌਪਿਕ ਪੰਜਾਬ ਜ਼ਿਮਨੀ ਚੋਣਾਂ ਦੋ ਹਜ਼ਾਰ ਚੌਵੀ ਦਾ ਨਤੀਜਾ ਜੋ ਹੈ, ਉਸ ਬਾਰੇ ਡਿਸਕਸ ਕਰਾਂਗੇ ਜੀ। ਠੀਕ ਹੈ ਜੀ। ਆਪਾਂ ਜਾਣਦੇ ਹਾਂ ਪਿੱਛੇ ਹੀ ਚਾਰ ਵਿਧਾਨ ਸਭਾ ਹਲਕਿਆਂ ਦੇ ਉੱਪਰ ਜ਼ਿਮਨੀ ਚੋਣਾਂ ਹੋਈਆਂ ਹਨ। ਠੀਕ ਹੈ ਜੀ। ਉਹਨਾਂ ਨੂੰ ਆਪਾਂ ਡਿਟੇਲ ਦੇ ਵਿੱਚ ਡਿਸਕਸ ਕਰਦੇ ਹਾਂ। ਠੀਕ ਹੈ ਜੀ। ਸੋ ਆਪਾਂ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਜੀ ਜ਼ਿਮਨੀ ਚੋਣਾਂ ਬਾਰੇ ਦੱਸਿਆ ਗਿਆ ਹੈ ਕਿ ਜ਼ਿਮਨੀ ਚੋਣ ਹੁੰਦੀ ਕੀ ਹੈ। ਠੀਕ ਹੈ ਜੀ। ਆਪਾਂ ਜ਼ਿਮਨੀ ਚੋਣਾਂ ਬਾਰੇ ਪੜ੍ਹਦੇ ਹਾਂ। ਜ਼ਿਮਨੀ ਚੋਣਾਂ ਉਹ ਚੋਣਾਂ ਹੁੰਦੀਆਂ ਹਨ ਜੋ ਕਿਸੇ ਵਿਸ਼ੇਸ਼ ਸਥਾਨ ਜਾਂ ਖੇਤਰ ਉੱਪਰ ਉਹਨਾਂ ਵਿਧਾਨ ਸਭਾ ਸੀਟਾਂ ਲਈ ਕੀਤੀਆਂ ਜਾਂਦੀਆਂ ਹਨ ਜਦੋਂ ਕੋਈ ਸੀਟ ਖਾਲੀ ਹੋ ਜਾਂਦੀ ਹੈ। ਠੀਕ ਹੈ ਜੀ। ਜਦੋਂ ਕਿਸੇ ਵੀ ਵਿਧਾਨ ਸਭਾ ਹਲਕੇ ਦੀ ਸੀਟ ਖਾਲੀ ਹੋ ਜਾਂਦੀ ਹੈ, ਠੀਕ ਹੈ ਜੀ, ਉਸ ਦੇ ਕਈ ਕਾਰਨ ਹੋ ਸਕਦੇ ਨੇ। ਆਪਾਂ ਕਾਰਨ ਵੀ ਪੜ੍ਹਦੇ ਹਾਂ। ਇਹ ਸੀਟ ਖਾਲੀ ਹੋਣ ਦੇ ਬਹੁਤ ਸਾਰੇ ਕਾਰਨ ਹੋ ਸਕਦੇ ਹਨ, ਜਿਵੇਂ ਕਿ ਕਿਸੇ ਵਿਧਾਇਕ ਦੀ ਮੌਤ ਹੋ ਜਾਣਾ, ਵਿਧਾਇਕ ਦੀ ਅਸਮਰੱਥਾ ਅਤੇ ਉਸ ਦਾ ਕਿਸੇ ਹੋਰ ਪਦ ਤੇ ਚਲੇ ਜਾਣਾ। ਠੀਕ ਹੈ ਜੀ। ਹੁਣ ਜ਼ਿਮਨੀ ਚੋਣਾਂ ਕਿੱਥੇ ਹੁੰਦੀਆਂ ਨੇ? ਮੰਨ ਲਓ ਇੱਕ ਸੀਟ ਹੈ ਜੀ ਵਿਧਾਨ ਸਭਾ ਦੀ, ਉਸ ਜਗ੍ਹਾ ਤੋਂ ਕੋਈ ਉਮੀਦਵਾਰ ਐਮਪੀ ਬਣ ਜਾਂਦਾ, ਠੀਕ ਹੈ ਜੀ, ਮੈਂਬਰ ਆਫ ਪਾਰਲੀਮੈਂਟ ਬਣ ਜਾਂਦਾ। ਉਹ ਸੀਟ ਜੋ ਖਾਲੀ ਹੁੰਦੀ ਹੈ, ਉਸ ਜਗ੍ਹਾ ਤੇ ਜ਼ਿਮਨੀ ਚੋਣਾਂ ਹੋਣਗੀਆਂ। ਠੀਕ ਹੈ ਜੀ। ਜਾਂ ਕਿਸੇ ਵਿਧਾਇਕ ਦੀ ਮੌਤ ਹੋ ਜਾਂਦੀ ਹੈ, ਠੀਕ ਹੈ ਜੀ, ਉਸ ਜਗ੍ਹਾ ਤੇ ਜ਼ਿਮਨੀ ਚੋਣਾਂ ਹੁੰਦੀਆਂ ਨੇ। ਠੀਕ ਹੈ ਜੀ। ਜ਼ਿਮਨੀ ਚੋਣਾਂ ਦਾ ਇਹ ਫੰਡਾ ਹੁੰਦਾ। ਠੀਕ ਹੈ ਜੀ। ਅੱਗੇ ਦੇਖਦੇ ਹਾਂ ਆਪਾਂ। ਅੱਗੇ ਹੈ ਜ਼ਿਮਨੀ ਚੋਣਾਂ ਦੋ ਹਜ਼ਾਰ ਚੌਵੀ ਦੇ ਵਿੱਚ ਪੰਜਾਬ ਦੇ ਚਾਰ ਵਿਧਾਨ ਸਭਾ ਸੀਟਾਂ ਉੱਪਰ ਚੋਣਾਂ ਹੋਈਆਂ ਹਨ। ਠੀਕ ਹੈ ਜੀ। ਜਿਨ੍ਹਾਂ ਵਿੱਚ ਬਰਨਾਲਾ, ਗਿੱਦੜਬਾਹਾ, ਚੱਬੇਵਾਲ ਅਤੇ ਡੇਰਾ ਬਾਬਾ ਨਾਨਕ ਦੀਆਂ ਵਿਧਾਨ ਸਭਾ ਸੀਟਾਂ ਆਉਂਦੀਆਂ ਹਨ। ਇਹਨਾਂ ਉੱਪਰ ਜੇਤੂ ਉਮੀਦਵਾਰਾਂ ਦਾ ਵੇਰਵਾ ਆਪਾਂ ਅੱਗੇ ਦਰਸਾਇਆ ਹੈ। ਠੀਕ ਹੈ ਜੀ। ਆਪਣੇ ਪੰਜਾਬ ਦੇ ਵਿੱਚ ਹੁਣ ਚਾਰ ਵਿਧਾਨ ਸਭਾ ਸੀਟਾਂ ਉੱਪਰ ਚੋਣਾਂ ਹੋਈਆਂ ਸੀ ਜੀ। ਠੀਕ ਹੈ ਜੀ। ਵੀਹ ਤਰੀਕ ਨੂੰ ਇਹ ਚੋਣਾਂ ਹੋਈਆਂ ਸੀ, ਕੱਲ੍ਹ ਇਸ ਦਾ ਰਿਜ਼ਲਟ ਆਇਆ ਹੈ। ਠੀਕ ਹੈ ਜੀ। ਇਸ ਦੇ ਵਿੱਚ ਬਰਨਾਲਾ, ਗਿੱਦੜਬਾਹਾ, ਚੱਬੇਵਾਲ ਅਤੇ ਡੇਰਾ ਬਾਬਾ ਨਾਨਕ। ਠੀਕ ਹੈ ਜੀ। ਇਸ ਵਿਧਾਨ ਸਭਾ ਸੀਟਾਂ ਦੀ ਆਪਾਂ ਡਿਸਕਸ ਕਰਦੇ ਹਾਂ। ਸਭ ਤੋਂ ਪਹਿਲਾਂ ਹੈ ਜੀ ਬਰਨਾਲਾ ਸੀਟ। ਠੀਕ ਹੈ ਜੀ। ਬਰਨਾਲਾ ਦੇ ਉੱਪਰ ਜੀ ਜੇਤੂ ਉਮੀਦਵਾਰ ਜੋ ਰਹੇ ਨੇ, ਉਹਨਾਂ ਦਾ ਨਾਮ ਹੈ ਕੁਲਦੀਪ ਸਿੰਘ ਕਾਲਾ ਢਿੱਲੋਂ। ਠੀਕ ਹੈ ਜੀ। ਇਹਨਾਂ ਦੀ ਪਾਰਟੀ ਕਿਹੜੀ ਹੈ ਜੀ? ਇਹਨਾਂ ਦੀ ਪਾਰਟੀ ਦਾ ਨਾਮ ਹੈ ਕਾਂਗਰਸ। ਠੀਕ ਹੈ ਜੀ। ਇਹਨਾਂ ਨੂੰ ਕੁੱਲ ਵੋਟਾਂ ਪਈਆਂ ਅਠਾਈ ਹਜ਼ਾਰ ਦੋ ਸੌ ਚੁਰੰਜਾ, ਇੱਕੀ ਸੌ ਸਤਵੰਜਾ ਵੋਟਾਂ ਨਾਲ ਇਹ ਜੇਤੂ ਰਹੇ ਨੇ। ਠੀਕ ਹੈ ਜੀ। ਇਸ ਦੇ ਨਾਲ ਹੀ ਸੈਕੰਡ ਨੰਬਰ ਤੇ ਜੋ ਉਮੀਦਵਾਰ ਰਹੇ, ਉਹਨਾਂ ਦਾ ਨਾਮ ਹੈ ਜੀ ਹਰਿੰਦਰ ਸਿੰਘ ਧਾਲੀਵਾਲ। ਇਹਨਾਂ ਦੀ ਪਾਰਟੀ ਆਮ ਆਦਮੀ ਪਾਰਟੀ ਸੀ ਜੀ। ਠੀਕ ਹੈ ਜੀ। ਇਹਨਾਂ ਨੂੰ ਕੁੱਲ ਵੋਟਾਂ ਪਈਆਂ ਛੱਬੀ ਹਜ਼ਾਰ ਸਤਾਨਵੇਂ। ਠੀਕ ਹੈ ਜੀ। ਤੀਸਰੇ ਨੰਬਰ ਤੇ ਜੋ ਉਮੀਦਵਾਰ ਸੀ ਜੀ, ਉਹਨਾਂ ਦਾ ਨਾਮ ਹੈ ਕੇਵਲ ਸਿੰਘ ਢਿੱਲੋਂ।
ਇਹਨਾਂ ਦੀ ਪਾਰਟੀ ਦਾ ਨਾਮ ਹੈ ਭਾਰਤੀ ਜਨਤਾ ਪਾਰਟੀ, ਠੀਕ ਹੈ ਜੀ, ਬੀਜੇਪੀ। ਇਹਨਾਂ ਨੂੰ ਕੁੱਲ ਵੋਟਾਂ ਪਈਆਂ ਨੇ ਸਤਾਰਾਂ ਹਜ਼ਾਰ ਨੌਂ ਸੌ ਅਠਵੰਜਾ, ਠੀਕ ਹੈ ਜੀ। ਨੈਕਸਟ ਦੇਖਦੇ ਹਾਂ। ਅੱਗੇ ਹੈ ਜੀ ਗਿੱਦੜਬਾਹਾ ਸੀਟ, ਬਹੁਤ ਹੀ ਜ਼ਿਆਦਾ ਹੌਟ ਸੀਟ ਸੀ ਇਹ, ਠੀਕ ਹੈ ਜੀ। ਗਿੱਦੜਬਾਹਾ ਆਪਣੇ ਮੁਕਤਸਰ ਸਾਹਿਬ ਜ਼ਿਲ੍ਹੇ 'ਚ ਪੈਂਦਾ ਜੀ। ਆਪਾਂ ਇੱਥੋਂ ਦੇਖਦੇ ਹਾਂ ਕਿਹੜੇ ਉਮੀਦਵਾਰ ਨੇ ਬਾਜੀ ਮਾਰੀ ਹੈ। ਹਰਦੀਪ ਸਿੰਘ ਡਿੰਪੀ ਢਿੱਲੋਂ, ਠੀਕ ਹੈ ਜੀ, ਆਮ ਆਦਮੀ ਪਾਰਟੀ ਦੇ ਉਮੀਦਵਾਰ, ਇੱਥੋਂ ਇਹ ਜੇਤੂ ਰਹੇ ਨੇ, ਠੀਕ ਹੈ ਜੀ। ਇਹਨਾਂ ਨੂੰ ਕੁੱਲ ਵੋਟਾਂ ਇਕਹੱਤਰ ਹਜ਼ਾਰ ਛੇ ਸੌ ਚੁਤਾਲੀ ਪਈਆਂ ਹਨ, ਠੀਕ ਹੈ ਜੀ, ਤੇ ਇੱਕੀ ਹਜ਼ਾਰ ਨੌਂ ਸੌ ਉਣਹੱਤਰ ਵੋਟਾਂ ਦੀ ਲੀਡ ਨਾਲ ਇਹ ਜਿੱਤੇ ਨੇ, ਠੀਕ ਹੈ ਜੀ। ਸੈਕੰਡ ਨੰਬਰ ਤੇ ਅੰਮ੍ਰਿਤਾ ਵੜਿੰਗ ਜੀ, ਠੀਕ ਹੈ ਜੀ। ਇਹਨਾਂ ਦੀ ਪਾਰਟੀ ਹੈ ਜੀ, ਆਪਾਂ ਜਾਣਦੇ ਹਾਂ, ਇੰਡੀਅਨ ਨੈਸ਼ਨਲ ਕਾਂਗਰਸ। ਇਹਨਾਂ ਨੂੰ ਕੁੱਲ ਵੋਟਾਂ ਪਈਆਂ ਉਣੰਜਾ ਹਜ਼ਾਰ ਛੇ ਸੌ ਪਚੱਤਰ, ਠੀਕ ਹੈ ਜੀ। ਪਹਿਲੀ ਵਾਰ ਗਿੱਦੜਬਾਹਾ ਤੋਂ ਕਿਸੇ ਲੇਡੀ ਉਮੀਦਵਾਰ ਨੂੰ ਸੀਟ ਮਿਲੀ ਸੀ, ਠੀਕ ਹੈ ਜੀ। ਅੱਗੇ ਹੈ ਜੀ, ਤੀਸਰੇ ਨੰਬਰ ਤੇ ਰਹੇ ਨੇ ਮਨਪ੍ਰੀਤ ਸਿੰਘ ਬਾਦਲ। ਇਹ ਬੀਜੇਪੀ ਤੋਂ ਉੱਠੇ ਸੀ, ਭਾਰਤੀ ਜਨਤਾ ਪਾਰਟੀ ਤੋਂ, ਠੀਕ ਹੈ ਜੀ। ਇਹਨਾਂ ਨੂੰ ਕੁੱਲ ਵੋਟਾਂ ਪਈਆਂ ਨੇ ਬਾਈ ਬਾਰਾਂ ਹਜ਼ਾਰ ਦੋ ਸੌ ਸਤਾਈ, ਠੀਕ ਹੈ ਜੀ। ਇਹ ਗਿੱਦੜਬਾਹਾ ਚੋਣ ਹਲਕਾ ਹੈ। ਅੱਗੇ ਦੇਖਦੇ ਹਾਂ ਜੀ। ਅੱਗੇ ਹੈ ਜੀ ਚੱਬੇਵਾਲ, ਠੀਕ ਹੈ ਜੀ। ਇਹ ਚੱਬੇਵਾਲ ਜੋ ਹੈ ਜੀ, ਇਹ ਹੁਸ਼ਿਆਰਪੁਰ ਜ਼ਿਲ੍ਹੇ ਦਾ ਵਿਧਾਨ ਸਭਾ ਹਲਕਾ ਹੈ। ਆਪਾਂ ਇਸ ਬਾਰੇ ਪੜ੍ਹਦੇ ਹਾਂ। ਡਾਕਟਰ ਇਸ਼ਾਂਕ ਕੁਮਾਰ, ਠੀਕ ਹੈ ਜੀ, ਇਹ ਜੇਤੂ ਰਹੇ ਨੇ। ਇਹਨਾਂ ਦੀ ਪਾਰਟੀ ਕਿਹੜੀ ਹੈ? ਆਮ ਆਦਮੀ ਪਾਰਟੀ, ਠੀਕ ਹੈ ਜੀ। ਇਹਨਾਂ ਨੂੰ ਕੁੱਲ ਵੋਟਾਂ ਇਕਵੰਜਾ ਹਜ਼ਾਰ ਨੌਂ ਸੌ ਚਾਰ ਪਈਆਂ ਨੇ, ਠੀਕ ਹੈ ਜੀ। ਅੱਗੇ ਹੈ ਜੀ ਸੈਕੰਡ ਨੰਬਰ ਤੇ ਰਣਜੀਤ ਕੁਮਾਰ। ਇਹਨਾਂ ਦੀ ਪਾਰਟੀ ਰਹੀ ਇੰਡੀਅਨ ਨੈਸ਼ਨਲ ਕਾਂਗਰਸ। ਇਹਨਾਂ ਨੂੰ ਵੋਟਾਂ ਪਈਆਂ ਨੇ ਜੀ ਤੇਈ ਹਜ਼ਾਰ ਦੋ ਸੌ ਚੌਦਾਂ, ਠੀਕ ਹੈ ਜੀ। ਥਰਡ ਨੰਬਰ ਤੇ ਰਹੇ ਨੇ ਜੀ ਸੋਹਣ ਸਿੰਘ ਧੰਦਲ। ਇਹਨਾਂ ਦੀ ਪਾਰਟੀ ਸੀ ਭਾਰਤੀ ਜਨਤਾ ਪਾਰਟੀ। ਇਹਨਾਂ ਨੂੰ ਕੁੱਲ ਵੋਟਾਂ ਪਈਆਂ ਨੇ ਛਿਆਸੀ ਸੌ ਬਾਨਵੇਂ, ਠੀਕ ਹੈ ਜੀ। ਅੱਗੇ ਦੇਖਦੇ ਹਾਂ ਜੀ। ਅੱਗੇ ਹੈ ਜੀ ਡੇਰਾ ਬਾਬਾ ਨਾਨਕ, ਗੁਰਦਾਸਪੁਰ ਜ਼ਿਲ੍ਹੇ ਦਾ ਵਿਧਾਨ ਸਭਾ ਹਲਕਾ ਹੈ ਜੀ, ਠੀਕ ਹੈ ਜੀ। ਇੱਥੋਂ ਦੇਖਦੇ ਹਾਂ। ਇੱਥੋਂ ਗੁਰਦੀਪ ਸਿੰਘ ਰੰਧਾਵਾ, ਪਾਰਟੀ ਇਹਨਾਂ ਦੀ ਹੈ ਜੀ ਆਮ ਆਦਮੀ ਪਾਰਟੀ, ਠੀਕ ਹੈ ਜੀ। ਇਹਨਾਂ ਨੇ ਕੁੱਲ ਵੋਟਾਂ ਪ੍ਰਾਪਤ ਕੀਤੀਆਂ ਹਨ ਉਨਾਹਠ ਹਜ਼ਾਰ ਇੱਕ ਸੌ ਚਾਰ ਵੋਟਾਂ, ਠੀਕ ਹੈ ਜੀ। ਛਪੰਜਾ ਸੌ ਨੜਿਨਵੇਂ ਵੋਟਾਂ ਨਾਲ ਜੇਤੂ ਰਹੇ ਨੇ, ਠੀਕ ਹੈ ਜੀ। ਅੱਗੇ ਹੈ ਜੀ ਸੈਕੰਡ ਤੇ ਜਤਿੰਦਰ ਕੌਰ ਰੰਧਾਵਾ ਜੀ। ਇਹਨਾਂ ਦੀ ਪਾਰਟੀ ਹੈ ਜੀ ਇੰਡੀਅਨ ਨੈਸ਼ਨਲ ਕਾਂਗਰਸ, ਠੀਕ ਹੈ ਜੀ। ਇਹਨਾਂ ਨੂੰ ਤਰਵੰਜਾ ਹਜ਼ਾਰ ਚਾਰ ਸੌ ਪੰਜ ਵੋਟਾਂ ਪਈਆਂ, ਠੀਕ ਹੈ ਜੀ। ਥਰਡ ਨੰਬਰ ਤੇ ਰਹੇ ਨੇ ਜੀ ਰਵੀ ਕਰਨ ਸਿੰਘ ਕਾਹਲੋਂ। ਇਹਨਾਂ ਦੀ ਪਾਰਟੀ ਸੀ ਬੀਜੇਪੀ, ਭਾਰਤੀ ਜਨਤਾ ਪਾਰਟੀ। ਇਹਨਾਂ ਨੂੰ ਪਈਆਂ ਨੇ ਜੀ ਪੈਂਹਠ ਸੌ ਪੰਜ ਵੋਟਾਂ, ਠੀਕ ਹੈ ਜੀ। ਅੱਗੇ ਦੇਖਦੇ ਹਾਂ ਜੀ। ਸੋ ਦੋਸਤੋ, ਇਹ ਆਪਣੇ ਚਾਰ ਵਿਧਾਨ ਸਭਾ ਹਲਕਿਆਂ ਤੇ ਹੋਈਆਂ ਚੋਣਾਂ ਦਾ ਵੇਰਵਾ ਸੀ, ਠੀਕ ਹੈ ਜੀ। ਹੋ ਸਕਦਾ ਹੈ ਆਉਣ ਵਾਲੇ ਪੇਪਰਾਂ ਦੇ ਵਿੱਚ ਆਪਾਂ ਨੂੰ ਇਸ ਦੇ ਨਾਲ ਸੰਬੰਧਿਤ ਕੋਈ ਸਵਾਲ ਪੇਪਰ ਦੇ ਵਿੱਚ ਆ ਜਾਵੇ, ਠੀਕ ਹੈ ਜੀ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। Thank you.